ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਆਂਗੇ। ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ 5 ਦਸੰਬਰ ਤੱਕ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਅਪਡੇਟ ਜਿਹੜੀ ਦਿਆਂਗੇ। ਔਰ ਮੀਂਹ ਵਾਲਾ ਸਿਸਟਮ ਕਦੋਂ ਲੱਗ ਸਕਦਾ ਔਰ ਥੱਲੇ ਜਿਹੜਾ ਸਾਈਕਲੋਨ ਚੱਲਦਾ ਪਿਆ ਬੇ ਆਫ ਬੰਗਾਲ, ਯਾਨੀ ਕਿ ਬੰਗਾਲ ਦੀ ਖਾੜੀ ਦੇ ਵਿੱਚ, ਉਹ ਕਿੰਨਾ ਕੁ ਮਜ਼ਬੂਤ ਹੈ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਸਾਈਕਲੋਨ ਦੀ ਗੱਲ ਕਰ ਲਈਏ। ਸੈਨਿਓਰ ਇੱਕ ਜਿਹੜਾ ਸਾਈਕਲੋਨ ਬਣਿਆ ਸੀ, ਉਹਦਾ ਕਾਫੀ ਅਸਰ ਜਿਹੜਾ ਆ ਪਿੱਛੇ ਉਹ ਤੂਫਾਨ ਜਿਹੜਾ ਕਮਜ਼ੋਰ ਪੈ ਗਿਆ ਸੀ। ਸੋ ਨਾਲ ਦੀ ਨਾਲ ਇੱਕ ਬੈਕ ਟੂ ਬੈਕ ਇੱਕ ਸਮੁੰਦਰੀ ਤੂਫਾਨ ਹੋਰ ਬਣ ਕੇ ਤਿਆਰ ਹੈ, ਜਿਹਦਾ ਕਿ ਜਿਹੜਾ ਨਾਮ ਉਹਦਾ ਦਿੱਤਾ ਗਿਆ ਡਿਟਵਾ ਨਾਮ ਉਹਦਾ ਦਿੱਤਾ ਗਿਆ। ਸੋ ਇਹ ਡਿਟਵਾ ਤੂਫਾਨ ਅਤੇ ਇੱਕ ਸੈਨਿਓਰ ਤੂਫਾਨ, ਇਹਨਾਂ ਦਾ ਸਾਂਝਾ ਕਾਰਜਕ੍ਰਮ, ਜਿਹੜੇ ਕਿ ਹੁਣ ਭਾਰੀ ਮੀਂਹ ਦੇ ਨਾਲ ਤਗੜੇ ਮੀਂਹ ਦੇ ਸਪੈਲ ਜਿਹੜੇ ਆ ਲੱਗਣ ਜਾ ਰਹੇ ਨੇ। ਖਾਸ ਕਰ ਜਿਹੜੇ ਤੱਟਵਰਤੀ ਸੂਬੇ ਨੇ, ਉਹਨਾਂ ਸੂਬਿਆਂ ਦੇ ਲਈ ਅਲਰਟ ਹੈ ਜਿਹੜਾ ਅਗਲੇ 2-3 ਦਿਨਾਂ ਦੇ ਲਈ ਜਾਰੀ ਕੀਤਾ ਗਿਆ। ਆਂਧਰ ਪ੍ਰਦੇਸ਼ ਹੋ ਗਿਆ, ਪਾਂਡੂਚੇਰੀ ਹੋ ਗਿਆ ਅਤੇ ਨਾਲ ਲੱਗਦੇ ਇੱਧਰ ਕਰਨਾਟਕਾ, ਬੰਗਲੌਰ ਦੇ ਖੇਤਰ, ਇਹਨਾਂ ਖੇਤਰਾਂ ਤੱਕ, ਕੇਰਲਾ ਦੇ ਖੇਤਰ ਅਤੇ ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ, ਕਿਤੇ ਅਤੀ ਭਾਰੀ ਮੀਂਹ, ਕਿਤੇ ਬਹੁਤ ਜ਼ਿਆਦਾ ਭਾਰੀ ਮੀਂਹ ਜਿਹੜੇ ਆ ਲੱਗਣਗੇ ਆਉਂਦੇ 2-3 ਦਿਨਾਂ ਦੇ ਵਿੱਚ। ਹਾਲੇ ਸਾਈਕਲੋਨ ਹੈ ਜਿਹੜਾ ਅਗਲੇ 24 ਘੰਟਿਆਂ ਜਾਂ ਫਿਰ ਅਗਲੇ 36 ਘੰਟਿਆਂ ਦੇ ਵਿੱਚ ਤੱਟਵਰਤੀ ਖੇਤਰਾਂ 'ਤੇ ਟਕਰਾਉਣਗੇ ਅਤੇ ਜਦੋਂ ਇਹਦੀ ਲੈਂਡਫਾਲ ਹੋਏਗਾ ਜ਼ਮੀਨ ਦੇ ਉੱਤੇ, ਅਤੇ ਫਿਰ ਭਾਰੀ ਮੀਂਹ ਦੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਭਾਰੀ ਮੀਂਹ ਦੇ ਸੈੱਲ ਜਿਹੜੇ ਲੱਗਣਗੇ ਤੱਟਵਰਤੀ ਸੂਬਿਆਂ ਦੇ ਵਿੱਚ। ਸੋ ਇਹਨਾਂ ਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਦਿੰਦੇ ਰਹਾਂਗੇ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਪੰਜਾਬ ਦੀਆਂ ਦੇਖਦੇ ਹਾਂ, ਰਾਜਸਥਾਨ ਦੀਆਂ, ਤੇ ਲਗਭਗ ਮੌਸਮ ਖੁਸ਼ਕ ਤੇ ਸਾਫ਼ ਹੀ ਬਣਿਆ ਹੋਇਆ। ਜੇਕਰ ਅੱਜ ਦਿਨ ਦੇ ਟੈਂਪਰੇਚਰ 'ਤੇ ਆਪਾਂ ਨਜ਼ਰ ਮਾਰੀਏ ਤੇ 27.7 ਡਿਗਰੀ ਦੇ ਨਾਲ ਮਾਨਸਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ। 27.6 ਡਿਗਰੀ ਦੇ ਨਾਲ ਜਿਹੜਾ ਆ ਪਲਵਲ ਖੇਤਰ ਸਭ ਤੋਂ ਗਰਮ ਰਿਹਾ ਹਰਿਆਣਾ ਦੇ ਵਿੱਚ। ਸੋ ਟੈਂਪਰੇਚਰ ਦਿਨਾਂ ਦੇ ਵੀ ਥੱਲੇ ਜਾ ਰਹੇ ਨੇ। ਜਿੱਥੇ ਟੈਂਪਰੇਚਰ ਇਹ 30, 29, 30 'ਤੇ ਜਾ ਰਹੇ ਸੀ, ਉਹ ਹੁਣ ਘੱਟ ਕੇ 2 ਡਿਗਰੀ ਥੱਲੇ ਆ ਚੁੱਕੇ ਨੇ ਅਤੇ ਰਾਤਾਂ ਦੇ ਟੈਂਪਰੇਚਰ ਵੀ ਥੱਲੇ ਡਿੱਪ ਕਰ ਰਹੇ ਨੇ। ਸੋ ਦਿਨ ਅਤੇ ਰਾਤ ਜਿਹੜੀਆਂ ਨੇ ਉਹ ਠੰਡੀਆਂ ਨੇ ਅਤੇ ਆਉਂਦੇ ਦਿਨ ਅਤੇ ਆਉਂਦੀਆਂ ਰਾਤਾਂ ਹੋਰ ਵੀ ਠੰਡੀਆਂ ਹੋਣਗੀਆਂ, ਟੈਂਪਰੇਚਰ ਹੋਰ ਜਿਹੜੇ ਹੇਠਾਂ ਜਾਣਗੇ। ਅਤੇ ਫਿਲਹਾਲ ਅਗਲੇ 4-5 ਦਿਨ ਮੀਂਹ ਵਾਲੇ ਪੱਖ ਤੋਂ ਮੌਸਮ ਖੁਸ਼ਕ ਅਤੇ ਸਾਫ਼ ਰਹਿਣ ਦੇ ਆਸਾਰ ਨੇ। ਜਿਹੜਾ ਪੱਛਮੀ ਸਿਸਟਮ, ਕਿਉਂਕਿ ਇੱਕ ਨਹੀਂ ਆਉਣਾ ਸਿਸਟਮ, ਦੋ ਤਿੰਨ ਆਉਣੇ ਨੇ। ਦਸੰਬਰ ਦੇ ਵਿੱਚ ਇਹ ਦੋ ਤਿੰਨ ਸਿਸਟਮ ਆਉਣਗੇ। 10 ਜਾਂ 15 ਦਸੰਬਰ ਤੋਂ ਪਹਿਲਾਂ ਪਹਿਲਾਂ ਇੱਕ ਅੱਧਾ ਵੱਡਾ ਸਿਸਟਮ ਲੱਗ ਸਕਦਾ, ਉਹ 4 ਤੋਂ ਲੈ ਕੇ 8 ਵਾਲਾ ਵੀ ਹੋ ਸਕਦਾ, ਜਾਂ ਫਿਰ 9, 10, 11 ਨੂੰ ਜਿਹੜਾ ਸਿਸਟਮ ਆਉਣਾ ਅਤੇ 13, 14, 15 ਨੂੰ ਵੀ ਜਿਹੜਾ ਸਿਸਟਮ ਆਉਣਾ। ਇਹਨਾਂ ਸਿਸਟਮਾਂ ਤੋਂ ਇੱਕ ਅੱਧਾ ਸਿਸਟਮ ਜਿਹੜਾ ਕਿ ਮੀਂਹ ਦੇ ਨਾਲ ਗੜੇਮਾਰ ਦਰਜ ਕਰਾ ਸਕਦਾ। ਸੋ ਇਹ ਸਿਸਟਮ ਫਿਲਹਾਲ ਜਿਹੜਾ ਜਾਪ ਰਿਹਾ ਕਿ ਦਸੰਬਰ ਦੇ 10 ਤਰੀਕ ਤੋਂ ਪਹਿਲਾਂ ਇੱਕ ਵੱਡਾ ਸਿਸਟਮ ਜਿਹੜਾ ਕਿ ਪ੍ਰਭਾਵਿਤ ਕਰ ਸਕਦਾ ਮੀਂਹ ਗੜੇਮਾਰ ਨਾਲ ਪੰਜਾਬ ਦੇ ਖੇਤਰ ਨੂੰ, ਪੰਜਾਬ ਦੇ ਲਗਭਗ 65-70% ਖੇਤਰਾਂ ਨੂੰ ਔਰ ਹਰਿਆਣਾ, ਉੱਤਰੀ ਰਾਜਸਥਾਨ ਅਤੇ ਪਹਾੜੀ ਖੇਤਰ ਯਾਨੀ ਕਿ ਜੰਮੂ ਅਤੇ ਹਿਮਾਚਲ ਦੇ ਵੱਡੇ ਖੇਤਰਾਂ ਨੂੰ ਇਹ ਸਿਸਟਮ ਮੀਂਹ ਦੇ ਨਾਲ ਔਰ ਉਤਲੇ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦੇ ਨਾਲ ਪ੍ਰਭਾਵਿਤ ਕਰ ਸਕਦਾ। ਸੋ ਇਹ ਸਿਸਟਮ ਹਾਲੇ ਇਹਦਾ ਵਕਫਾ ਯਾਨੀ ਕਿ 7-8 ਦਿਨ ਹਾਲੇ ਦੂਰ ਹੈ। ਸੋ ਇਹਦੇ ਵਿੱਚ ਜੇਕਰ ਕੋਈ ਤਬਦੀਲੀਆਂ ਆਉਂਦੀਆਂ, ਉਹਦੀ ਅਪਡੇਟ ਤੁਹਾਨੂੰ ਲਾਈਵ ਦਿੱਤੀ ਜਾਵੇਗੀ। ਧੰਨਵਾਦ।